ਉਨੀ ਪਾਰਟੀ ਚੱਲਗੇ ਨੇ ਅੱਜ ਵੱਡੇ ਇਲਜ਼ਾਮ ਲਗਾਏ ਨੇ ਐਸਡੀਪੀਸੀ ਮੁਲਾਜ਼ਮਾਂ ਤੇ ਵੱਡੇ ਇਲਜ਼ਾਮ ਲਗਾਏ ਨੇ ਕਿ ਉਹ ਫੀਮ ਖਾਂਦੇ ਨੇ ਨਸ਼ਾ ਕਰਦੇ ਨੇ ਰੋਪਟੈਸ ਹੋਣਾ ਚਾਹੀਦਾ ਹੈ ਕੀ ਕਹਿਣਾ ਤੁਹਾਡਾ ਇਸ ਤੇ ਬਾਰੇ ਚਲੋ ਮੇਰਾ ਵੀਰ ਤੁਸੀਂ ਨਾ ਤੁਹਾਨੂੰ ਪੱਤਰਕਾਰਾਂ ਨੂੰ ਸਵਾਲ ਲੈਣ ਦਾ ਬੜਾ ਚਸ ਹੈ ਦੇਖੋ ਕੋਈ ਸਾਡੇ ਨਾਲ ਰਿਹਾ ਅਸੀਂ ਉਹਦੀ ਅਰਦਾਸ ਕਰਦੇ ਆ ਕਿ ਉਹਨੂੰ ਸ਼ੁਭ ਕਾਮਨਾਵਾਂ ਨੇ ਔਰ ਉਹ ਤਰੱਕੀਆਂ ਕਰੇ ਜੋ ਸੱਚ ਕੀ ਆ ਝੂਠ ਕੀ ਆ ਇੱਥੇ ਕੋਈ ਗੱਲ ਨਹੀਂ ਲੁਕੀ ਛੁਪੀ ਰਹਿੰਦੀ ਸਭ ਸਾਹਮਣੇ ਆਉਣਾ ਇਸ ਲਈ ਅੱਜ ਕੱਲ ਦਾ ਜਿਹੜਾ ਇਹ ਸੀਜ਼ਨ ਹੈ ਨਾ ਜੀ ਇਹ ਇਲੈਕਸ਼ਨ ਸੀਜ਼ਨ ਤੁਹਾਨੂੰ ਵੀ ਪਤਾ ਹੈ ਸਰਕਾਰਾਂ ਦੇ ਪ੍ਰੈਸ਼ਰ ਸਰਕਾਰਾਂ ਦੀ ਕੋਈ ਹੋਰ ਤੌਰ ਤਰੀਕੇ ਹੁੰਦੇ ਆ ਬੜਾ ਕੁਝ ਹੋ ਰਿਹਾ ਇੱਥੇ ਤਾਂ ਮੁੱਖ ਮੰਤਰੀ ਜਿਹੜੇ 10-10 ਸਾਲ ਰਹੇ ਆ ਉਹ ਪਾਰਟੀ ਛੱਡ ਗਏ ਤਿੰਨ ਤਨਾਰੀ ਐਮਪੀ ਬਣੇ ਛੱਡ ਗਏ ਆ ਕਿੰਨਾਂ ਨੂੰ ਟਿਕਟ ਮਿਲੀ ਸੀ ਆਪ ਚੋ ਰਿੰਕੂ ਜੀ ਉਹ ਭਾਜਪਾ ਦੇ ਚਲੇ ਗਏ ਕੋਈ ਭਾਜਪਾ ਵਾਲਾ ਇਹਨੂੰ ਆ ਗਿਆ ਸੋ ਇਹ ਠੀਕ ਹੈ ਇਹ ਪੋਲਿਟਿਕਸ ਹੈ ਇਦੀ ਚ ਮੈਂ ਐਵੇਂ ਕਿਸੇ ਨੂੰ ਨਿੰਦਾ ਬਹੁਤ ਚੰਗੇ ਸੀ ਔਰ ਮੇਰੇ ਵੱਲੋਂ ਗੁੱਡ ਵਿਸ਼ੇਸ ਹੈ ਕਿ ਬਿਜੀਲੈਂਸ ਦਾ ਕਿਸ ਤਰ੍ਹਾਂ ਦਾ ਦਬਾਅ ਵੀ ਹੈਗਾ ਸੀਗਾ ਉਹਨਾਂ ਤੇ ਚਲੋ ਮੇਰਾ ਵੀ ਮੈਨੂੰ ਨਹੀਂ ਪਤਾ ਕਾਹਦਾ ਸੀ ਨਹੀਂ ਸੀ ਤੁਸੀਂ ਜੋ ਲਿਖਣਾ ਲਿਖ ਦਿਓ ਮੇਰੇ ਵੱਲੋਂ ਤਾਂ ਗੁੱਡ ਵਿਸ਼ੇਸ ਨੇ ਹੋਰ ਕੋਈ ਗੱਲ ਨਹੀਂ ਔਰ ਮੈਂ ਅੱਜ ਧੰਨਵਾਦੀ ਹਾਂ ਮੈਂ ਮੈਂ ਦੇਖੋ ਅੱਜ ਅਸੀਂ ਛੋਟੇ ਜਿਹੇ ਸੱਦੇ ਤੇ ਕਈਆਂ ਨੂੰ ਸੁਨੇਹਾ ਨਹੀਂ ਪਹੁੰਚ ਸਕਿਆ ਜਿਹੜੀ ਵੱਡੀ ਗਿਣਤੀ ਸੀ ਹਲਕਾ ਦੱਖਣੀ ਦੀ ਉਹ ਉਦੇਦਾਰ ਸਾਹਿਬਾਨ ਆਏ ਸਾਡੇ ਨੂੰ ਫੋਨ ਕਰ ਸਕੇ ਬਲਵਾਨ ਜੀ ਕੀਤੀ ਮਗਰ ਰਹਿ ਗਈ ਸਾਡੇ ਤੋਂ ਬਸ ਆਪਣੇ ਵਿਸ਼ਵਾਸ ਦਵਾਇਆ ਕਿ ਸ੍ਰੀ ਅਮਰਸਰ ਸਾਹਿਬ ਭਲੇ ਵਾਸਤੇ ਜਿਨ੍ਹਾਂ ਚਾਰ ਪੰਜ ਕੈਂਡੀਡੇਟ ਖਲੋਏ ਸਭ ਤੋਂ ਸਿਨਸੀਅਰ ਕੰਮ ਸ੍ਰੀ ਅਮਰਸਰ ਸਾਹਿਬ ਦੀ ਤਰੱਕੀ ਵਾਸਤੇ ਜੀ ਦਾ ਇੱਕ ਟ੍ਰੈਕ ਔਰ ਜੋ ਗਾ ਵੀ ਕਰ ਸਕਦੇ ਆ ਉਹ ਜੋਸ਼ੀ ਸਾਹਿਬ ਨੇ ਇਸ ਲਈ ਸਾਨੂੰ ਆਪਣੇ ਇਹਨਾਂ ਗੱਲਾਂ ਤੋਂ ਉੱਤੇ ਉੱਠ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਨਕਸਾਨ ਇਸ ਧਰਤੀ ਦੀ ਡਿਵਾਇਨ ਦਾ ਨਾ ਹੋਵੇ ਇਹ ਇਲਾਕੇ ਦੀ ਵੀ ਇਲਾਕੇ ਦੀ ਰਵਾਜ ਬਲੰਹ ਹੋਵੇ ਇਥੋਂ ਦੀ ਇਥੋਂ ਦੀ ਇੰਡਸਟਰੀ ਦੇ ਕਿਸਾਨ ਦੀ ਮਜ਼ਦੂਰ ਦੀ ਐਸਸੀ ਭਾਈਚਾਰੇ ਦੀ ਬੈਕਵਰਡ ਭਾਈਚਾਰੇ ਦੀ ਬਾਰਡਰ ਤੋਂ ਪਾਰ ਤਾਰਾ ਤੋਂ ਪਾਰ ਦੇ ਕਿਸਾਨਾਂ ਦੀ ਉਹਨਾਂ ਦੀ ਆਵਾਜ਼ ਬਲੰਦ ਹੋਵੇ ਉਹਦੇ ਵਾਸਤੇ ਅਨਿਲ ਜੋਸ਼ੀ ਜੀ ਸਭ ਤੋਂ ਵਧੀਆ ਕੈਂਡੀਡੇਟ ਨੇ ਔਰ ਸਾਡੇ ਸਭ ਦੀ ਇਹ ਕੋਸ਼ਿਸ਼ ਹੈ ਕਿ ਉਹ ਕਾਮਯਾਬ ਹੋਣ। ਬਾਕੀ ਉਮੀਦਵਾਰਾਂ ਬਾਰੇ ਕੀ ਕਹੋਗੇ? ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜੇ ਅਮਰਸਰ ਦੇ ਪੋਲੀਟਿਕਲ ਸਕੇਰੀਓ ਨੂੰ ਕਿਸ ਤਰ੍ਹਾਂ ਦੇਖਦੇ ਹੋ? ਨਹੀਂ ਸਭ ਤੋਂ ਇੱਕ ਦੋ ਤਾਂ ਚਲੋ ਉਮੀਦਵਾਰ ਆਏ ਚੰਡੀਗੜ੍ਹ ਤੋਂ ਨੇ, ਕੋ ਉਹ ਅਮਰੀਕਾ ਤੋਂ ਆਇਆ, ਕਈਆਂ ਨੇ ਮੇਰੇ ਵੱਡੇ ਵੀਰ ਨੇ ਸਾਰੇ ਸ਼ਹਿਰ ਸਪਾਟੇ ਦਾ ਇੱਕ ਉਹ ਕੇਂਦਰ ਬਣਾਇਆ ਅੱਜ ਮੈਂ ਇੱਕ ਬਿਆਨ ਪੜ੍ਹ ਰਿਹਾ ਸੀ। ਦੇਖੋ ਬਾਰੋਂ ਨਾ ਬੜੀਆਂ ਸ਼ਰਾਰਤਾਂ ਇੱਕ ਚੱਲ ਰਹੀਆਂ ਨੇ। ਅੱਜ ਇੱਕ ਬਿਆਨ ਲੱਗਿਆ ਕਿ ਜੇ ਭਾਜਪਾ ਦੇ ਕੈਂਡੀਡੇਟ ਸਾਹਿਬ ਵੱਲੋਂ ਕਿ ਜੀ ਜੇ ਮੈਨੂੰ ਕਹ ਮੈਂ ਕਾਮਯਾਬ ਹੋਣਾ ਤੇ 10 ਲੱਖ ਯੂ ਐਸ ਡਾਲਰ ਦਾ ਨਿਵੇਸ਼ ਹੋਊਗਾ ਸ੍ਰੀ ਅਮਰਸਾਹ 700 ਕਰੋੜ ਦਾ 800 ਕਰੋੜ ਦਾ ਭਾਈ ਇਹਨਾਂ ਤਾਂ ਤੁਹਾਡਾ ਪ੍ਰਧਾਨ ਕਰ ਪਾਇਆ 10 ਸਾਲਾਂ ਮਤਲਬ ਕਿ ਤੁਸੀਂ ਪ੍ਰਧਾਨ ਮੰਤਰੀ ਦੀ ਕਾਰਗੁਜ਼ਾਰੀ ਬਾਰੇ ਕਹਤਾ ਕਿ ਮਾੜੀ ਰਹੀ ਹੈ ਇਹੀ ਅਸੀਂ ਕਹਿ ਰਹੇ ਹਾਂ ਔਰ ਕੀ ਜੇ ਤੁਸੀਂ ਪ੍ਰਧਾਨ ਮੰਤਰੀ ਤੋਂ ਵੱਡੇ ਚਿਹਰੇ ਹੋਗੇ ਕਿਉਂਕਿ ਉਹ ਇਨਵੈਸਟਮੈਂਟ ਤਾਂ ਉਹਨਾਂ ਨੇ ਨਹੀਂ ਕਰਾਈ ਉਹਨਾਂ ਨੇ ਤਾਂ ਬਲ ਕੇ 5000 ਕਰੋੜ ਦਾ ਨੁਕਸਾਨ ਕਰਾਤਾ ਹੈ ਬਾਡਰ ਬੰਦ ਕਰਤਾ ਬਾਡਰ ਬੰਦ ਕਰਤਾ ਸਮੁੰਦਰੀ ਕੰਢੇ ਖੋਲਤੇ ਫਾਇਦਾ ਪਹੁੰਚਾਤਾ ਗੁਜਰਾਤ ਨੂੰ ਸਿੱਧਾ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਪੰਜਾਬ ਦਾ ਨੁਕਸਾਨ ਕਰਤਾ ਜੇ ਉਹ ਬਾਡਰ ਚੱਲਦਾ ਜ ਟੂਰਿਜ਼ਮ ਇੱਕ ਇੰਡਸਟਰੀ ਆ ਟਰੇਡ ਦੂਜੀ ਇੰਡਸਟਰੀ ਹੋਣੀ ਸੀ ਹਰ ਤਰੀਕੇ ਦਾ ਟਰੇਡ ਹੋ ਰਿਹਾ ਅਫਗਾਨਿਸਤਾਨ ਪਾਕਿਸਤਾਨ ਨਾਲ ਮਗਰ ਸਿਰਫ ਸਮੁੰਦਰੀ ਤੱਟਾਂ ਤੋਂ ਹੋ ਰਿਹਾ ਤੱਤਾਂ ਤੋਂ ਸਮੁੰਦਰੀ ਪੋਰਟ ਜਿਹੜੇ ਖੋਲਡ ਹੈ ਬਾਏ ਅਡਾਨੀ ਅੰਬਾਨੀ ਨਾਟ ਫਰੋਮ ਵਾਗਾ ਬਾਰਡਰ ਔਰ ਇਸ ਗੱਲ ਦਾ ਸਾਨੂੰ ਰੰਜ ਦੋਖ ਹੈ ਉਹਦੀ ਚਰਚਾ ਕੋਈ ਨਹੀਂ ਬੰਦ ਕਿਨੇ ਕੀਤੇ ਭਾਜਪਾ ਦੀ ਸਰਕਾਰ ਨੇ ਕਿਸਾਨ ਕਿਨੇ ਠੋਕੇ ਭਾਜਪਾ ਦੀ ਸਰਕਾਰ ਨੇ ਅੰਨਦਾਤਾ ਨੂੰ ਦਿੱਲੀ ਕਿਨੇ ਨਹੀਂ ਜਾਣ ਦਿੱਤਾ ਭਾਜਪਾ ਦੀ ਸਰਕਾਰ ਨੇ ਖੇਤ ਮਜ਼ਦੂਰ ਦੇ ਤੁਸੀਂ ਕੋ ਵੇਖੋ 16 ਲੱਖ ਕਰੋੜ ਇੰਡਸਟਰੀ ਦਾ ਮਾਫ ਕਰਤਾ ਤੁਸੀਂ ਕਿਸਾਨਾਂ ਦਾ ਤਾਂ ਮੈਂ ਨਾ 10000 ਕਿਉਂ ਨਹੀਂ ਕੀਤਾ ਜੇ 2 ਲੱਖ ਕਰੋੜ ਟੋਟਲ ਕਰਮ ਜੇ ਖੇਤ ਮਜ਼ਦੂਰਾਂ ਨਾ ਤੁਸੀਂ ਦੇਖ ਲਓ ਕਿ ਕਿ ਜਾਊਗੀ 16 ਲੱਖ ਰੋਪਏ ਚੰਦ ਪੰਜਾਬ ਦਾ ਮਾਫ਼ ਕਰਦਾ ਮਗਰ ਕਿਸਾਨਾ ਦੀ ਗੱਲ ਕੋਈ ਨਹੀਂ Swami Nathan Commission ਕੀ ਨੂੰ Swami Nathan ਸਾਹਿਬ ਆਪ ਜੂnde ਹੁੰਦੇ ਨੇ ਨਾ ਇਹਨਾਂ ਦਾ ਕੋਈ ਅਵਾਰਡ ਨਾ ਲੈਂਦੇ ਉਹਨਾਂ ਦੀ ਬੇਟੀ ਨੇ ਇਹ ਗੱਲ ਕਹੀ ਕਿ ਤੁਸੀਂ Swami Nathan ਜੀ ਨੂੰ ਭਾਰਤ ਰਤਨਾ ਦੇ ਰਹੇ ਹੋ ਜਿਹੜੀ ਉਹਦੀ ਰეკਮੈਂਡੇਸ਼ਨ ਆ ਉਹਦਾ ਕੀ ਕਰਦੇ ਕੁਛ ਨਹੀਂ ਸ਼ੇਮ ਹੈ ਆਪ ਦੇ ਜਿਹੜੇ ਉਮੀਦਵਾਰ ਹੈ ਯਾਰ ਹੀ ਇਸ ਬੀਨ ਰਿਜੈਕਟਡ ਬਾਈ ਹਿਸ ਓਨ ਚੀਫ ਮਿਨਿਸਟਰ ਰੂਰਲ ਡਵੈਲਪਮੈਂਟ ਮਹਿਕਮਾ ਸੀ ਉਹਨਾਂ ਕੋਲ ਸੀ ਉਹ ਮੈਂ ਸੀਐਮ ਨਹੀਂ ਖੋਲ ਮਤਲਬ ਸੀਐਮ واਜ਼ ਨਾਟ ਹੈਪੀ ਵਿਦ ਇਸ ਕਾਰ ਪੁਜਾਰੀ ਇੱਕ ਐਨਆਰਆਈ ਮਿਨਿਸਟਰੀ ਦੇਤੀ ਜਿਹਦੀ ਫਾਈਲ ਹੀ ਕੋਈ ਨਹੀਂ ਆਉਂਦੀ ਮੈਨੂੰ ਪਤਾ ਔਰ ਇਹ ਮੈਂ ਪੁੱਛਣਾ ਚਾਹੁੰਨਾ ਕੱਲ ਸਿੱਧੂ ਮੂਸੇਵਾਲਾ ਲਾਅ ਐਂਡ ਆਰਡਰ ਸਭ ਤੋਂ ਵੱਡਾ ਮੁੱਦਾ ਹੈ ਸ਼ਹਿਰੀ ਵਾਸਤੇ ਕਿੰਨਾ ਬੜਾ ਕਿ ਰੋਰੈਂਸ ਬਿਸ਼ਨੋਏ ਇੱਕ ਐਂਟਰੀਆਂ ਕਰੇ ਆਨਰੇਬਲ ਸੁਪਰੀਮ ਕੋਰਟ ਤੇ ਮਸਲਾ ਕੀ ਸੀ ਕਿ ਜਿਹੜੀ ਇਹ ਕਹਿੰਦੇ ਵੀਆਈਪੀ ਕਲਚਰ ਬੰਦ ਕਰਾਂਗੇ ਜਿਹੜੀ ਸੜਕ ਚੰਡੀਗੜ੍ਹ ਸੀਐਮ ਹਾਊਸ ਤੋਂ ਅੱਗੋਂ ਨਿਕਲਦੀ ਹੈ ਕਿਸੇ ਨੇ ਰੇਟ ਪਾਈ ਕੀ ਇਹ ਖੋਲਤੀ ਜਾਵੇ ਬੜੀ ਵੱਡੀ ਪ੍ਰੋਬਲਮ ਹੈ ਇਹਨਾਂ ਨੇ ਆਈਕ ਨੇ ਆਰਡਰ ਕਰਤੇ ਕਿ ਜਦੋਂ ਇਸ ਮਟਰ ਨੂੰ ਚੈਲੰਜ ਕੀਤਾ ਹਤਮਾਨ ਨੇ ਔਰ ਉੱਥੇ ਕੀ ਜਾ ਕੇ ਐਡਵੋਕੇਟ ਜਨਰਲ ਕਹਿ ਰਿਹਾ ਕਿ ਇਹ ਤਾਂ ਨਹੀਂ ਸੜਕੋ ਖੋਲੀ ਜਾ ਸਕਦੀ ਕਿਉਂਕਿ ਸਿੱਧੂ ਮੂਸੇਵਾਲੇ ਦਾ ਜਿਹੜੀ ਡੈਥ ਹੋਇਆ ਆ ਆਰਪੀਜੀ ਦਾ ਅਟੈਕ ਹੋਇਆ ਉਹ ਇਸੇ ਕਾਰਨਾ ਕਰਕੇ ਹੋਇਆ ਮਤਲਬ ਆਪ ਹੀ ਮੰਨ ਗਏ ਕਿ ਉਹਦੀ ਸਿਕਿਉਰਿਟੀ ਸਕੇਲ ਡਾਊਨ ਕੀਤੀ ਤੇ ਉਹਨੂੰ ਮਾਰਤਾ ਮਤਲਬ ਕਿੱਡੀ ਵੱਡੀ ਨਲਾਇਕੀ ਸੋ ਯੂ ਆਰ ਨਾਟ ਕੇਪेबल ਆਫ ਤੁਸੀਂ ਆਪ ਦੇ ਸੀਐਮ ਨੂੰ ਸਿਕਿਉਰਟੀ ਨਹੀਂ ਦੇ ਪਾ ਰਹੇ ਸੇਫਟੀ ਨਹੀਂ ਇਨਸ਼ੋਰ ਕਰ ਪਾ ਰਹੇ ਆਮ ਨਾਗਰਿਕ ਦਾ ਕੀ ਹਾਲ ਹੋਣਾ ਇਤੋ ਹੀ ਲਾ ਲੋ ਸਾਹ ਸੋ ਇਹ ਚੀਜ਼ਾਂ ਚਾਹੇ ਉਹ ਕੈਂਡੀਡੇਟ ਜਿੰਨੇ ਵੀ ਹਾਂ ਔਜਲਾ ਸਾਹਿਬ 8 ਸਾਲ ਰਹੇ ਆ 7-8 ਸਾਲ ਐਮਪੀ ਇੱਕ ਕੰਮ ਦੱਸਦਣ ਸ੍ਰੀ ਅੰਮ੍ਰਿਤਸਰ ਸਾਹਿਬ ਵਾਸਤੇ ਜੋਸ਼ੀ ਸਾਹਿਬ ਨੇ ਬੜੀ ਵਧੀਆ ਉਹਨਾਂ ਬਾਰੇ ਸਪਸ਼ਟੀ ਕੀਤਾ ਇਹ ਨਾਲਾ ਕਵਰ ਕਰਨਾ ਸਭ ਤੋਂ ਵੱਡੀ ਇੱਕ ਡਿਮਾਂਡ ਸੀ ਬਾਕੀ ਅੰਮ੍ਰਿਤਸਰ ਸ਼ਹਿਰ ਛੱਡੋ ਇਸ ਆਪਦੇ ਘਰ ਅੱਗੇ ਨਾਲਾ ਕਵਰ ਕਰਾ ਦਿੰਦੇ। ਔਰ ਜੋਸ਼ੀ ਸਾਹਿਬ ਨੇ ਆਪਦੀ ਟਰਮ 'ਚ ਕਿਹੜੇ-ਕਿਹੜੇ ਕੰਮ ਕੀਤੇ ਜੋ ਕੰਮ ਹੋਏ ਆ ਕਿਲੋਮੀਟਰਾਂ ਕਿਲੋਮੀਟਰਾਂ 'ਚ ਜਿਹੜਾ ਗੰਦਾ ਨਾਲਾ ਕਵਰ ਕੀਤਾ ਉਹ ਤਾਂ ਇੱਕ ਗੱਲ ਹੈ ਜਿਹੜਾ ਸਭ ਤੋਂ ਮੋਸਟ ਵਿਜ਼ਿਟਿਡ ਸਾਈਟ ਸ੍ਰੀ ਹਰਮੰਦਰ ਸਾਹਿਬ ਦੁਰਗਿਆਣਾ ਮੰਦਿਰ ਰਾਮ ਤੀਰਥ ਉਸ ਕੈਬਨਿਟ ਦੇ ਹਿੱਸਾ 'ਚ ਜਦੋਂ ਇਹ ਸਾਰੇ ਕੰਮ ਹੋਏ ਆ ਹੁਣ ਤਾਂ ਮੇਨਟੇਨੈਂਸ ਹੀ ਨਹੀਂ ਹੋ ਰਿਹਾ। ਵਿਜ਼ਿਟਿਡ ਤਾਂ ਤੁਸੀਂ ਦੋਨੋਂ ਇਕੱਠੇ ਉਹ ਲੀਡਰ ਤੁਹਾਡੇ ਤੇ ਇੱਕ ਬਹੁਤ ਵੱਡਾ ਇਜ਼ਾਤ ਹੈ ਕਿ ਤੁਸੀਂ ਅਦਿਵ ਜੋਸ਼ੀ ਉਹ ਨਹੀਂ ਚਾਹੁੰਦੇ ਇਹਦੇ ਪਿੱਛੇ ਕੀ ਬੋਲ ਟੂ ਹਿਮ ਐਂਗਲ ਫਿਰ ਤੁਹਾਨੂੰ ਦੱਸਾਂ ਤੁਸੀਂ ਵੀ ਸਵਾਦ ਹੀ ਲੈਣਾ ਔਰ ਨਿਊ ਜੇ 18 ਨੂੰ ਤਾਂ ਜ਼ਿਆਦਾ ਹੀ ਸਵਾਦ ਲੈਣ ਦੀ ਹੱਤ ਪਈਆ ਕੋਸ਼ਿਸ਼ੀ ਪਤਾ ਨਹੀਂ ਕੀ ਚੱਕੀ ਇਹਦਾ ਸਭ ਤੋਂ ਪਹਿਲਾ ਸਟੈਪ ਸੀ ਕੈਂਡੀਡੇਟ ਚਰ ਇਹਦਾ ਵਿਟ੍ਰੋ ਕਰ ਦੇ ਇੱਥੇ ਪਰਚਾ ਕਰਾਉਂਦੇ ਕਿਉਂਕਿ ਇਹਨੇ ਭਾਵਨਾ ਅਹਤ ਕੀਤੀਆਂ ਲੋਕਾਂ ਦੀ ਔਰ ਇਹਨੂੰ ਪਾਰਟੀ ਚੋਂ ਕੱਢ ਦੇ ਫਿਰ ਮੈਂ ਕਹਿੰਦਾ ਸੀ ਸੋਚਦਾ ਕਿ ਇਹ ਸਿਨਸੇਅਰਿਟੀ ਹੈ ਲਿਪ ਸਰਵਿਸ ਨਾਲ ਕੀ ਉਹ ਮਸਲਾ ਹੱਲ ਹੋ ਜਾਣਾ ਨੋ ਸਿਰੇ ਕਿ ਪੈਰਾਸ਼ੂਟ ਲੀਡਰ ਨੇ ਬੀਜੇਪੀ ਦੇ ਹੋਰ ਔਰ ਮੋਨੀ ਯellow ਸਿੱਖਾਂ ਤੇ ਟਿੱਪਣੀ ਕਰਨਾ ਤੁਸੀਂ ਛੋਟਾ ਅਕਾ ਕੇ ਸਿੱਖ ਧਰਮ ਦਾ ਇਹ ਧਰਮ ਦੇ ਸਾਹਮਣੇ ਦੇਖੋ ਸਾਰੇ ਧਰਮ ਦਾ ਮੈਂ ਸਤਿਕਾਰ ਕਰਦਾ ਔਰ ਮੇਰਾ ਇਹ ਮੰਨਣਾ ਕਿ ਕੋਈ ਧਰਮ ਵੱਡਾ ਨਹੀਂ ਔਰ ਕੋਈ ਧਰਮ ਛੋਟਾ ਨਹੀਂ ਹਰ ਇੱਕ ਲਈ ਉਹਦਾ ਧਰਮ ਪਿਆਰਾ ਔਰ ਸਾਡਾ ਸੰਵਿਧਾਨ ਵੀ ਇਸ ਗੱਲ ਤੇ ਸਾਨੂੰ ਪਹਿਰਾ ਦੇਣ ਦੀ ਗੱਲ ਕਰਦਾ ਔਰ ਇਹੀ ਗੱਲ ਅਸੀਂ ਕਰਦੇ ਹਾਂ ਕਿ ਇਹ ਜਿਹੜੀ ਇਹ ਜੀ ਭਾਵਨਾ ਵਰਤ ਭਾਸ਼ਣਾ ਵਰਤ ਰੇ ਨਾ ਪਾਸ਼ਣ ਇਹ ਤਾਂ ਵਰਤ ਰੇ ਕਿਉਂਕਿ ਇਹਨਾਂ ਨੇ ਸੰਵਿਧਾਨ ਨੂੰ ਬਦਲਣਾ ਇਹ ਸੰਵਿਧਾਨ ਚ ਬਹੁਤ ਵੱਡੀ ਤਬਦੀਲੀ ਆਉਣੀ ਹੈ ਜੇ ਇਹ ਇਲੈਕਸ਼ਨ ਬੀਜੇਪੀ ਜਿੱਤਦੀ ਹੈ ਔਰ ਉਹਦੇ ਚ ਚਾਹੇ ਉਹ ਐਸਸੀ ਸਮਾਜ ਵਾਸਤੇ ਆ ਬੈਕਵਰਡ ਕਾਸਟ ਵਾਸਤੇ ਜਾਂ ਕੋਈ ਕਿਸੇ ਦੇ ਧਰਮ ਨੂੰ ਮੰਨਣ ਵਾਲਾ ਇਟ ਇਜ਼ ਅ ਸੈਡ ਥਿੰਗ ਮੈਂ ਇਹਦੀ ਇਹ ਇਹ ਜੀ ਸ਼ਬਦਾ ਦੀ ਨਿਖੇਦੀ ਕਰਦਾ ਔਰ ਮੈਂ ਇਹ ਮੰਨਦਾ ਕਿ ਸਰਬ ਸਭ ਧਰਮ ਸਤਕਾਰਯੋਗ ਹੈ ਔਰ ਸਭ ਧਰਮਾਂ ਦਾ ਸਤਕਾਰ ਪਿਆਰ ਹੋਣਾ ਚਾਹੀਦਾ ਮਗਰ ਇੱਕ ਧਰਮ ਨੂੰ ਦੂਜੇ ਧਰਮ ਨਾਲ ਕੰਪੈਰੀਸ਼ਨ ਕਰਨਾ ਇਹ ਗੁਰੂ ਸਾਹਿਬਾਨਾਂ ਨੇ ਵੀ ਨਹੀਂ ਕੀਤਾ ਸਾਡੇ ਸੱਚੇ ਪਾਤਸ਼ਾਹ ਨੇ ਸਾਨੂੰ ਪੀਸਮਤ ਬਖਸ਼ਿਆ ਸਰਬੱਤ ਦੇ ਭਲੇ ਦੀ ਮਾਨਸ ਕੀ ਅਸੀਂ ਬੁਲੰਦ ਦਾ ਜ਼ਿਕਰ ਕਰ ਰਹੇ ਹਾਂ ਕੰਡੂਰ ਸਾਹਿਬ ਦੀ ਫਾਈਟ ਨੂੰ ਕਿੱਦਾਂ ਦੇਖਦੇ ਹੋ ਅਮਰਪਾਲ ਸਿੰਘ ਦੇ ਇਲੈਕਸ਼ਨ ਲੜਨ ਨਾਲ ਲੱਗਦਾ ਕੋ ਨਤੀਜੇ ਤੇ ਅਸਰ ਪਾਊਗਾ ਯਾਰ ਚਲੋ ਮੈਂ ਨਾ ਅੱਜ ਨਹੀਂ ਟਿੱਪਣੀ ਕਰੂੰਗਾ ਮੈਂ ਪਹਿਲਾਂ ਵੀ ਬੜੀਆਂ ਗੱਲਾਂ ਕੀਤੀਆਂ ਨੇ ਮੈਂ ਅੱਜ ਵੀ ਕਿਸੇ ਛੋੜੇ ਸਮੇਂ ਬਾਅਦ ਤੁਹਾਨੂੰ ਇਹ ਗੱਲਾਂ ਸਪਸ਼ਟ ਹੋਣੀਆਂ ਕਿ ਇਹ ਸ਼ਾਹਤਾਂ ਕਿਹੜੀਆਂ ਹੋਣ ਬਹੁਤ ਵੱਡਾ ਇੱਥੇ ਬੜੀਆਂ ਸ਼ਾਹਤਾਂ ਚੱਲ ਰਹੀਆਂ ਪੰਜਾਬ 'ਚ ਕਿ ਪੰਜਾਬ ਨੂੰ ਕਮਜ਼ੋਰ ਕੀਤਾ ਜਾਵੇ ਇੱਥੇ ਵੰਡੀਆਂ ਪਾਈ ਜਾਣ ਮਗਰ ਮੇਰਾ ਇਹ ਮੰਨਣਾ ਕਿ ਲੋਕ ਸਿਆਣੇ ਨੇ ਲੋਕ ਇਹਨਾਂ ਗੱਲਾਂ ਤੋਂ ਉੱਤੇ ਉੱਠ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪੰਜਾਬ ਦੇ ਭਲੇ ਦੀ ਜਿਹੜਾ ਬਾਰਡਰ ਸਟੇਟ ਹੈ ਜਿੱਥੇ ਲਾਅ ਐਂਡ ਆਰਡਰ ਸਿਕਿਉਰਿਟੀ ਇਹ ਬੜੇ ਵੱਡੇ ਮੁੱਦੇ ਨੇ ਔਰ ਉਹਨਾਂ ਤੇ ਧਿਆਨ ਦੇਣਗੇ ਔਰ ਮੈਨੂੰ ਇਹ ਗੱਲ ਤਸੱਲੀ ਹੋਊਗੀ ਜਿਹੜੇ ਕਹਿੰਦੇ ਸੀ ਸਾਨੂੰ ਸੰਵਿਧਾਨ 'ਚ ਵਿਸ਼ਵਾਸ ਨਹੀਂ ਅੱਜ ਉਹ ਸੰਵਿਧਾਨ ਤੇ ਵਿਸ਼ਵਾਸ ਕਰਨਗੇ ਇਹ ਠੀਕ ਗੱਲ ਹੈ ਜੀ ਬਾਕੀ ਫੈਸਲਾ ਲੜ ਤਾਂ ਕੋਈ ਸਕਦਾ ਜੀਤ ਸਦਕੇ ਲੜਨ ਵਰਟੂਆ ਸਾਹਿਬ ਲੜ ਰਹੇ ਆ ਉਹਨਾਂ ਤੇ ਵੀ ਐਨਐਸਏ ਕਈ ਵਾਰੀ ਲੱਗੀ ਆ 10 ਸਾਲ ਉਹਨਾਂ ਨੇ ਸਜਾ ਕੀਤੀ 10 ਸਾਲ ਜਾਂ 1 ਸਾਲ ਸੱਕ ਨਹੀਂ ਨੋਟ ਕਰਾਈਟ ਸ੍ਰੀ ਅਮਰਸਰ ਸਾਹਿਬ ਖਟੂਰ ਸਾਹਿਬ ਕਿਵੇਂ ਭਾਜ ਬਣੇ ਰਵੇ ਕਿਵੇਂ ਗਵਰਨਰ ਕੋਲੋਂ ਦਾ ਨਜਾਇਜ਼ ਫਾਇਦਾ ਨਾ ਉਠਾਵੇ ਹਾਲਾਤਾਂ ਦਾ ਪਾਕਿਸਤਾਨ ਇਹਦੇ ਚੁਕੀ ਕਰਨਾ ਜੇ ਇਹ ਗੱਲ ਨੂੰ ਧਿਆਨ ਚ ਰੱਖੋ ਬੈਂਚੂਰਤੀ ਮੇਨਟੇਨ ਤੇ ਉਹਨਾਂ ਨੂੰ ਸਮਾਧਾਨ ਜਿੱਥੇ বিজেপি ਦਾ ਨਾਰਾ 400 ਪਾਰ ਦਾ ਉਧਰੋਂ ਪ੍ਰਤਾਪ ਬਾਜਵਾ ਹਰੀ ਕਲਾਏ ਉਹਨਾਂ ਨੇ ਐਲਾਨ ਕੀਤਾ ਕਿ ਐਲਾਈਅੰਸ ਜਿਹੜਾ ਹੈ ਇੰਡੀਆ ਐਲਾਈਅੰਸ ਦੀ ਸਰਕਾਰ ਬਣਨ ਜਾ ਰਹੀ ਹੈ ਉਹ ਮੰਤਰੀ ਕਾਂਗਰਸ ਦੇ ਇੱਕੋ ਸ਼ਬਦ ਪਹਿਲੀ ਗੱਲ ਆ 400 ਪਾਰ ਵਾਲੇ ਨੂੰ ਵੀ ਕੈਂਡੀਡੇਟ ਲਵਦੇ ਤੇ 13 ਪਾਰ ਵਾਲੇ ਨੂੰ ਵੀ ਦੂਜੀ ਪਾਰ ਵਾਲੇ ਨੂੰ ਕੈਂਡੀਡੇਟ ਲਵਦੇ ਮੈਂ ਤਾਂ ਕਹਿੰਦਾ ਇਹਨਾਂ ਨੂੰ ਬਾਰਡਰ ਪਾਰ ਕਰਾਓ ਜੇ ਦੇਸ਼ ਵਾਸੀ ਇਹ ਹੈ ਨਹੀਂ ਇੱਥੇ ਰੱਖਣ ਵਾਲੇ ਕਿਉਂਕਿ ਜੋ ਹਾਲਾਤ ਇਹਨਾਂ ਨੇ ਪੰਜਾਬ ਦੇ ਤੇ ਦੇਸ਼ ਦੇ ਬਣਾਤੇ ਥੋੜੇ ਸਾਹਮਣੇ ਆ ਅੱਜ ਹਰ ਪੱਖ ਤੋਂ ਦੇਸ਼ ਪਿੱਛੇ ਜਾ ਰਿਹਾ ਇਸ ਲਈ ਇੰਡੀਆ ਨੈਸ਼ਨ ਮੈਨੂੰ ਖੁਸ਼ੀ ਆ ਭਗਵੰਤ ਮਾ ਦੀ ਕਮਾਲ ਦੀ ਗੱਲ ਆ ਲੋਕਾਂ ਨੂੰ ਮੂਰਤ ਨੂੰ ਕੀ ਕਰ ਦੇਖੋ ਕਿ ਸਾਰੇ ਦੇ ਹਰਿਆਣੇ ਚੋਂ ਵੋਟ ਮੰਗਣਗੇ ਕਾਂਗਰਸ ਲਈ ਦਿੱਲੀ ਚ ਵੋਟ ਮੰਗਣਗੇ ਕਾਂਗਰਸ ਲਈ ਗੁਜਰਾਤ ਲਈ ਵੋਟ ਮੰਗਣਗੇ ਕਾਂਗਰਸ ਲਈ ਰਾਜਸਥਾਨ ਅਸਾਮ ਵੋਟ ਮੰਗਣਗੇ ਕਾਂਗਰਸੀ ਮਗਰ ਪੰਜਾਬ ਜਾ ਕੇ ਕਾਂਗਰਸ ਦਾ ਵਿਰੋਧ ਕਰਨਗੇ ਤੁਸੀਂ ਮੰਨਦੇ ਹੋ ਗੱਲ ਕਿੱਚੀ ਹੋ ਸਕਦੀ ਹੈ ਜਿਹੜਾ ਦੇਸ਼ 'ਚ ਕਾਂਗਰਸ ਦੀ ਸਹਿਮਤੀ ਕਾਂਗਰਸ ਭਲਾਈ ਮੰਗ ਕਰ ਰਿਹਾ ਉਹ ਖਾਬ 'ਚ ਨਹੀਂ ਕਰ ਰਿਹਾ ਇਸ ਲਈ ਲੋਕ ਜੇ ਤੋ ਹਣ ਵੋਟ ਪਾਓ ਵੇ ਝਾੜੂ ਨੂੰ ਇਕਲੂ ਪੰਜੇ ਨੂੰ ਵੋਟ ਪਾਓ ਪੁਜੀਏ ਨੂੰ ਨਿਕਲੂ ਝਾੜੂ ਨੂੰ ਇਹ ਫਿਕਸਡ ਮੈਚ ਜਿਹੜਾ ਆ ਉਹ ਤੋਂ ਸੁਚੇਤ ਹੋ ਜੀ ਬਾਈ ਸਾਹਿਬ ਦੀ ਇਹ ਸੈਟਬੈਕ ਹੈ ਪਾਰਟੀ ਦੀ ਤਲਬੀਰ ਗਿਲ ਤੇ ਜਾਣਦਾ ਸਕਦਾ ਕੋਈ ਗੁਰ RAMਦਾਸ ਦੀ ਨਗਰੀ ਆ ਬਿਲਕੁਲ ਲੰਗਾ ਸੋਚਣਾ ਨਹੀਂ ਕਰਨਾ ਧੰਨਵਾਦ ਕੁਝ ਕਿਉਂਕਿ ਆਪਾਂ ਦੇ ਸਰਕਾਰ ਨਾਲੇ ਬੰਦੇ ਆ ਆਪਾਂ ਗੁਰੂ ਸਾਹਿਬ ਦੀ ਇਸ ਨਗਰੀ ਦਾ ਬਹੁਤ ਦਿਲੋਂ ਕੰਮ ਕਰਤਾ ਇੱਥੋਂ ਦੀ ਡਵੈਲਪਮੈਂਟ ਇੱਥੋਂ ਦੀ ਸਾਫਾਈ ਇੱਥੋਂ ਦੇ ਬੰਦੇ ਉਸ ਤੋਂ ਬਾਅਦ ਦੋਨੋਂ ਹੋਰ ਮੌਕੇ ਮਿਲੇ ਪਰ ਉਹ ਫੇਲ ਹੋਏ ਛਾੜੂ ਨੂੰ ਮਿਲਿਆ ਪੰਜੇ ਨੂੰ ਸਾਡੇ ਸਾਹਮਣੇ ਇਹ ਜਿਹੜਾ ਨੇ ਭਾਂ ਫੜ ਜਿੱਤਿਆ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਤੇ ਮੈਂ ਪੂਰਾ ਵਾਸ਼ੂ ਨੇ ਉਹ ਪਾਰਟੀਆਂ ਬਾਅਦ ਪੇਸ਼ ਕੀਤੀ ਸਾਨੂੰ ਪਾਸ ਕਿਉਂ ਉਹਨਾਂ ਦੇ ਵਿਸ਼ਵਾਸ ਬਾਕੀ 19 ਲਗਦਾ ਇਲੈਕਸ਼ਨ ਹੋਣ ਸਕੇ ਇਹ ਪ੍ਰਮਾਤਮਾ ਜੀ ਸਾਡਾ ਫਰਜ਼ ਸਾਡੇ ਭੈਣ ਵਿਕਰਮ ਭਾਈ ਸਾਰੇ ਬੈਠੇ ਆ ਮੈਂਬਰ ਕੌਂਸਲਰ ਕੌਂਸਲਰ ਚੋਦੇਦਾਰ ਸਾਊਥ ਦੇ ਬਹੁਤ ਜ਼ਿਆਦਾ ਜੋੜਨਾ ਪਿਆ ਸਭ ਨੇ ਚਾਤੂ ਸੁਣਿਆ ਅੱਗੇ ਨਾਲੋਂ ਵੱਧ ਜੋੜਨਾ ਅੱਗੇ ਨਾਲੋਂ ਵੱਧ ਕੋਲ ਵੀ ਸਾਡੀ ਪਾਰਟੀ ਕੋਈ 1% ਵੀ ਸਾਡਾ ਵਾਅਦਾ ਛੱਟਣਾ ਤੇ ਜਿਸ ਜਿਹੜੀ ਸਾਡਾ ਭਰਾ ਜਾ ਕੇ ਬੈਠਾ ਡੁੱਬ ਗਿਆ ਜਿਤ ਤਰ੍ਹਾਂ ਇਹਨਾਂ ਨੇ ਸ਼ੁਭ ਕਾਮਨਾਵਾਂ ਦਿੱਤੀਆਂ ਭਾਜੀ ਨੇ ਮਜੀਠੀਆ ਸਾਹਿਬ ਨੇ ਤਰ੍ਹਾਂ ਮੈਂ ਵੀ ਇਹਨਾਂ ਨੂੰ ਸ਼ੁਭ ਕਾਮਨਾਵਾਂ ਦੇਣਾ ਬਾਕੀ ਪੇਸ਼ੈਂਸ ਜਿਹੜੀ ਹੈ ਉਹ ਤੇ ਜ਼ਰੂਰੀ ਆ ਇਹ ਤੇ ਮਾਂ ਪਾਰਟੀ ਤੇ ਇੱਥੇ ਤੇ ਸਮਝ ਲਓ ਵੀ ਜੇਦ ਮੰਡੀ ਵੀ ਜਾਂਦੀ ਸੀ ਮਥਰਾਈ ਮਾਜ ਨਾ ਸਕੰਡ ਉੱਥੇ ਜਨਤੀ ਜਾਂਦੀਆਂ ਉੱਥੇ ਜਨਾਂ ਕੇ ਜੂਦ ਕਰ ਲੈਣਗੇ ਉਸ ਤੋਂ ਬਾਅਦ ਕੇ ਪੁੱਛ ਸੁਪੀਰ ਜੀ ਕਦੋਂ ਆ ਰਹੇ ਕੋਈ ਵੀ 7 ਤਰੀਕ ਨੂੰ ਆ ਰਹੇ ਸੁਪੀਰ ਜੀ 7 ਤਰੀਕ ਨੂੰ ਅਸੀਂ ਤਕਰੀਬਨ ਕਰਤਮ ਰੱਖਿਆ ਏਕ ਕੰਡੀਸ਼ਨ ਕਰਾਂਗੇ ਤੇ ਉਹਨਾਂ ਚ ਮਜੀਠੀਆ ਤੇ ਅਸੀਂ ਸਾਰੇ ਲੱਗੇ ਆ ਤੇ ਸਭ ਆ ਸਾਬਿਆ ਬਾਕੀ ਸਾਰੇ ਦੇ ਸਾਥੀ ਆ ਨਿਰੰਦਰ ਬੈਲ ਸਰ ਦੇ ਉਹ ਵੀ ਸਭ ਜੋੜਨਾ ਲੱਗੇ ਆ ਉਤੋਂ ਵੱਧ ਲੋਕ ਜਿਹੜਾ ਵਾ ਨਾ ਐਰ ਕੀ ਡਿਸਾਈਡ ਦਿਓ ਕਰ ਰਹੇ ਆ ਜੋ ਲੋਕੀ ਡਿਸਾਈਡ ਕਰਦੇ ਪਏ ਤੁਹਾਡੇ ਸਾਹਮਣੇ ਵੀ ਉਹਨਾਂ ਨੇ ਸਾਰੀਆਂ ਪਾਰਟੀਆਂ ਆਖੀਆਂ ਪਾਰਟੀ ਦੀ ਵੀ ਜੇ ਤੇ ਸ਼ਰਮਣੀ ਅਕਾਲੀ ਦਰ 10 ਸਾਲ ਕੰਮ ਕੀਤਾ ਨਾ ਕੇ ਪਹਿਲਾਂ ਧੰਨਵਾਦ ਕੀਤਾ ਅਸੀਂ ਦਾ ਕੰਮ ਕੀਤਾ ਉਹ ਤੁਹਾਡੇ ਸਾਹਮਣੇ ਆ ਵੀ ਦਿਲ ਮਨ ਕੀਤੀ ਜਿਹੜੀ ਨਾ ਕੇ ਪਹਿਲਾਂ ਕੀਤਾ ਇਸ ਕਰਕੇ ਲੋਕੀ ਪਾਰਟੀ ਦੇ ਨਾਲ ਕੈਂਡੀਡੇਟ ਦੇ ਪਿਆ ਕਿਹੜਾ ਕੈਂਡੀਡੇਟ ਜਿਹੜਾ ਸਾਡੀਆਂ ਇੱਛਾਵਾਂ ਦੇ ਖਰਾ ਉਤਰੇ ਕਿੰਨੇ ਪ੍ਰੂਵ ਕੀਤਾ ਜਿਹੜਾ ਲੋਕਾਂ ਗਿਆ ਜਿਹੜਾ ਮੰਤਰੀ ਹੁੰਦਿਆਂ ਵੀ ਚੱਕਰ ਤੇ ਤੁਰਿਆ ਸਾਰੇ ਲੋਕੀ ਪਹਿਲਾਂ ਵੀ ਜੁੰਦਾ ਰਿਆ ਕੰਮ ਤੇ ਉਹ ਜਿਹੜਾ ਜੁਣਿਆ ਇਹ ਕਹਿ ਸਕਦਾ ਕਿ ਸਾਰੇ ਸੁਪਨੇ ਅਧੂਰੇ ਆ ਅਸੀਂ ਪਾਰਟੀ ਸਿਟੀ ਬਣਾਉਣਾ ਅੱਜ ਬੈਡ ਬਣਾਉਣਾ ਤਿੰਨ ਵੱਡੇ ਹਸਪੀਟਲ ਲਿਆ ਰਹੇ ਅਸੀਂ ক্রিকেট ਗਰਾਊਂਡ ਬਣਾ ਰਹੇ ਸੀ ਆਈਪੀਐਲ ਅਗਲੀ ਜਿਹੜੀ ਪਿਛਲੀ ਟੁਰਨੇ ਹੋਰ ਲੰਗੀ ਆ 17 ਤੋਂ 22 ਤੱਕ ਅਸੀਂ ਇਹ ਕੰਮ ਕਰ ਰਹੇ ਸੀ 12 ਇੱਕ ਕਿਸੇ ਸੁਖਬੀਰ ਜੀ ਨੇ ਇੱਥੇ ਜਿਹੜੀ ਗਮਟਾਲਾ ਜੇਲ ਸ਼ਿਫਟ ਉਹਦੇ ਟ੍ਰੇਡ ਵਾਸਤੇ ਅਸੀਂ ਕਨਵੈਨਸ਼ਨ ਬਣਾਉਣਾ ਸੀ ਜਿਤਨਾ ਲੱਗਦਾ ਹਫਤੇ ਦਾ ਮੇਲਾ ਪੂਰਾ ਸਾਲ ਲੱਗਣਾ ਸੀ ਉਹ ਮੇਲਾ ਪ੍ਰਗਤੀ ਮੈਦਾਨ ਵਾਂਗੂ ਰਾਤ ਦੇਣ ਇੱਥੇ ਵਪਾਰੀ ਆਉਣੇ ਇੰਡਸਟਰੀਸ ਟੋਣੇ ਕਿੰਨਾ ਟੂਰਿਜ਼ਮ ਆਉਣਾ ਸੀ ਮਤਲਬ ਟ੍ਰੇਡ ਟੂਰਿਜ਼ਮ ਸਪੋਰਟਸ ਟੂਰਿਜ਼ਮ ਜੇ ਅਸੀਂ ਕ੍ਰਿਕਟ ਗ라운ਡ ਬਣ ਜਾਂਦੀ ਸਾਡੀ ਅੱਜ ਤੱਕ ਬਣ ਜਣੀ ਸਾਰਾ ਕੁਝ ਹਸਪੀਟਲ ਬਣ ਜਣੇ ਮੈਡੀਕਲ ਟੂਰਿਜ਼ਮ ਸੂਰੀਆਂ ਚੋਂ ਪੰਜਾਬੀ ਜਿਹੜਾ ਇੱਥੇ ਇਲਾਜ ਕਰਾਉਣਾ ਦਾ ਤੇ ਸਭ ਤੋਂ ਵੱਡਾ ਉਹਨਾਂ ਨੂੰ ਆਉਣਾ ਅੰਮ੍ਰਿਤਸਰ ਗੁਰੂਦੀ ਨਗਰੀ ਆ ਇੰਟਰਨੈਸ਼ਨਲ 에어ਪੋਰਟ ਬਾਦਲ ਸਾਹਿਬ ਦਾ ਬਣਾਇਆ ਗਾਹ ਵੀ ਵਾਦਾ ਕਰਦੇ ਆਂ ਸਿੱਖ ਬਿਕਰਮ ਜੀ ਮੈਂ ਸੁਖਬੀਰ ਜੀ ਦੇ ਹੱਥ ਆ ਪਿੱਛੇ ਤੇ ਸਰਕਾਰ ਵੀ ਅਸੀਂ ਰਲ ਕੇ ਇਸ ਗੁਰੂਦੀ ਨਗਰੀ ਨੂੰ ਬੜਤੋਂ ਤੋਂ ਬਹੁਤ ਵੱਡੀ ਡਿਵੈਲਪਮੈਂਟ ਦਵਾਂਗੇ ਲੋਕਾਂ ਨੂੰ ਕੰਮ ਕਾਰੋਬਾਰ ਵਪਾਰ ਆਰ ਸਭ ਮਿਲੇ ਵਾਗਾ ਖਲਾਉਣਾ ਸਾਡਾ ਮੋਟਿਵ ਆ ਕਾ ਬਾਰਡਰ ਵਪਾਰ ਖੁੱਲੇ ਉਹਦੇ ਵਾਸਤੇ ਸਲਾਵਾਂਗੇ ਸਰਬਧਾਨਕਪੁਰ ਦੇ ਨਾਲ ਜੇ ਮੈਨ ਪਾਵਰ ਲਾਉਣੀ ਪਈ ਉਹ ਵੀ ਲਾਵਾਂਗੇ ਉਹ ਵੀ ਸਾਨੂੰ